ਵੀਡੀਓ ਵਿੱਚ ਬਾਈ ਇੱਕ ਤਾਜੀ ਸੂਈ ਵੈੜ ਦੀ ਵੀਡੀਓ ਬਣਾਈ ਆ, ਚਵਾਈ ਦੇਖੋ। ਫੁੱਲ ਵੀਡੀਓ 'ਚ ਵੀ ਬਾਈ ਧਾਰਾ ਮਾਰ ਕੇ ਹਟਿਆ ਤੇ ਸ਼ਾਰਟ 'ਚ ਵੀ ਧਾਰਾ ਮਾਰ ਲੱਗਿਆ। ਜਿੱਥੇ ਫੁੱਲ ਵੀਡੀਓ 'ਚ ਖੜੀ ਸੀ ਉੱਥੇ ਹੀ ਹੁਣ ਖੜੀ ਆ ਕਿ ਨਹੀਂ ਬਾਈ?
ਹਾਂ ਵੀ, ਸੀਲ ਬਾਲੀ ਨਹੀਂ ਆਇਆ ਲੈ।
ਹਿੱਲਣਾ ਤਾਂ ਹੈ ਹੀ ਨਹੀਂ ਕਰਮ ਵਾਲੀ ਨੇ। ਲੈ ਕਿਆ ਬਾਤ ਆ, ਬਾਹਲਾ ਚੰਗਾ ਚੋਣਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ। ਤੇ ਲੇਵੇ ਦੀ ਫੀਟਿੰਗ ਚੈੱਕ ਕਰ ਲੈ।
ਫਿਟਿੰਗ ਦਾ ਡਾਕਟਰ ਇੰਨੀ ਚੰਗੀ ਹੈ ਬੱਚੀ ਦੀ।
ਕਦੋਂ ਸੂਈ ਆ ਵੀਰੇ?
ਇਹ ਡਾਕਟਰ ਕੱਲ ਹੱਥ ਨੇ ਸੂਈ ਹੈਗੀ।
ਥਣ ਦੇਖੀ ਬਈ ਕਿੰਨਾ ਚੰਗਾ ਲੱਗਿਆ ਨਾ।
ਤੇ ਥਣ ਤੇ ਡਾਕਟਰ ਲੈ ਵਿੱਚ ਜੋਸ਼ ਤੇ ਫਿੱਟ ਬੱਚੀ ਦਾ ਇੰਨਾ ਗਾ ਕਿੰਨਾ ਗਾ ਇਹ।
ਹੂੰ ਹੂੰ ਸਹੀ ਗੱਲ ਆ, ਬੜੀ ਸਫਾਈ ਆ ਨਾ ਲੇਵੇ ਦੀ।
ਲੈ ਦਾ ਡਾਕਟਰ ਇੰਨਾ ਫਿੱਟ ਹੈ, ਇਧਰੋਂ ਮੂਹਰੋਂ ਮਾਰੋਂ ਦਿਖਾਇਆ ਦੇਖ ਡਾਕਟਰ ਲੇਵਾ।
ਹੂੰ ਲੈ ਲੇਵਾ ਇੱਕ ਨੰਬਰ ਤੇ ਥਣ ਇੱਕ ਨੰਬਰ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਰੀਡ ਚੰਗੀ ਆ।
ਤੇ ਬਾਕੀ ਡਾਕਟਰ ਗਰਲੈਂਡੋ ਚ ਆ ਗਈ ਤੇ ਬੱਚਾ ਇਹ ਮਗਰ ਬੱਚੀ ਆ ਗਈ ਤੇ ਨਵਾਂ ਹਾਣ ਬੱਚੀ ਆ ਡਾਕਟਰ ਜਮਾ।
ਬੱਚਾ ਮਗਰ ਬੱਚੀ ਆ ਗਈ ਹੈ ਨਾ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਜਿਹੜਾ ਭਦੌੜ, ਸਹਿਣਾ ਭਾਈ ਰੂਪਾ ਨੇੜੇ ਰਹਿ ਜਾਂਦੇ। ਮੋਬਾਈਲ ਨੰਬਰ ਬੋਲਿਓ ਜੀ।
ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਹੂੰ ਫੇਸ ਫੂਸ ਬੜਾ ਚੰਗਾ ਨਾ ਕਰਮ ਵਾਲੀ ਦਾ, ਬਿਊਟੀ ਜੀ ਕਿਆ ਬਾਤ ਆ ਬਈ।
ਬਾਕੀ ਫੇਸ ਡਾਕਟਰ, ਬਾਕੀ ਲੇਵੇ ਦਾ ਡਾਕਟਰ ਕੋਈ ਅੰਤ ਹੀ ਨਹੀਂਗਾ।
ਲੈ ਕੱਦ ਦਾ ਅੰਦਾਜ਼ਾ ਲਵਾ ਦੇ ਬਾਈ। ਬਾਈ ਦਾ ਛੇ ਫੁੱਟ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ।
ਲੈ ਬਈ।
ਠੀਕ ਆ, ਓਕੇ ਬਾਈ, ਧੰਨਵਾਦ।